ਸਾਰੇ ਨੂੰ ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਸਾਂਝਾ ਟੀਵੀ ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ ਇਸ ਵੇਲੇ ਦੀ ਵੱਡੀ ਖਬਰ ਮੁਹਾਲੀ ਤੋਂ ਸਾਹਮਣੇ ਆ ਰਹੀ ਹੈ ਪਾਸਟਰ ਪਰਜਿੰਦਰ ਜਿਹਦੀਆਂ ਕਿ ਬੀਤੇ ਦਿਨੋਂ ਤੋਂ ਕਾਫੀ ਮੁਸ਼ਕਲਾਂ ਵਧੀਆਂ ਹੋਈਆਂ ਨੇ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਮਰਥਕਾਂ ਨੇ ਮੋਰਚਾ ਲਗਾ ਦਿੱਤਾ ਗਿਆ ਇਨਸਾਫ ਦੀ ਕੋਹਾਰ ਲਗਾਈ ਜਾ ਰਹੀ ਹੈ ਬਾਰ ਬਾਰ ਇਹ ਗੱਲ ਆਖੀ ਜਾ ਰਹੀ ਹੈ ਜੋ ਦਿੱਕਤਾਂ ਪਰੇਸ਼ਾਨੀਆਂ ਜੋ ਇਸ ਸਮੇਂ ਪ੍ਰੋਬਲਮਸ ਪਾਸਟਰ ਪਰਜਿੰਦਰ ਨੂੰ ਸਹਣੀਆਂ ਪੈ ਰਹੀਆਂ ਨੇ ਕਿਉਂਕਿ ਮਾਮਲਾ ਪਹਿਲਾਂ ਇੱਕ ਲੜਕੀ ਵੱਲੋਂ ਛੇੜਖਾਨੀ ਦਾ ਦਰਜ ਕਰਵਾਇਆ ਜਾਂਦਾ ਉਸ ਤੋਂ ਬਾਅਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਸ਼ਰਿਆਮ ਇੱਕ ਔਰਤ ਨੂੰ ਮਾਰਿਆ ਜਾਂਦਾ ਹੈ ਥੱਪੜ ਮਾਰਿਆ ਜਾਂਦਾ ਹੈ ਤਾਂ ਇਸ ਤੋਂ ਬਾਅਦ ਚਰਚਾਵਾਂ ਛਿੜ ਜਾਂਦੀਆਂ ਨੇ ਵਿਵਾਦ ਛੜ ਜਾਂਦਾ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਐਕਸ਼ਨ ਲੈਣਾ ਪੈਂਦਾ ਹੈ ਮਹਿਲਾ ਕਮਿਸ਼ਨ ਵੀ ਜਿਹੜਾ ਉਹ ਇੱਕ ਐਕਸ਼ਨ ਮੋੜ ਦੇ ਵਿੱਚ ਨਜ਼ਰ ਆਉਂਦਾ ਹੈ ਹਾਲਾਂਕਿ ਜੇ ਸਮਰਥਕਾਂ ਦੀ ਗੱਲ ਕਰੀਏ ਤਾਂ ਉਹ ਇਹ ਦਾਵਾ ਕਰ ਰਹੇ ਨੇ ਕਿ ਉਹ ਫੇਕ ਬਣਾਈਆਂ ਗਈਆਂ ਨੇ ਕੁਝ ਹੋਰ ਅੰਦਰੂਨੀ ਜਿਹੜੀਆਂ ਚੀਜ਼ਾਂ ਨੇ ਉਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿਉਂਕਿ ਸਮਰਥਕ surjeet thappar ਵੀ ਇਸ ਧਰਨੇ 'ਚ ਮੌਜੂਦ ਸੀ ਜਿਨ੍ਹਾਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਕੇ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਸੋ ਇੱਕ ਵਾਰ ਫਿਰ ਤੋਂ ਦੱਸ ਕਰਨ ਦੱਸ ਦੰਨੇ ਆ ਪਾਸਟਰ ਭਜਿੰਦਰ ਸਿੰਘ। ਇਹ ਮੁਸ਼ਕਲਾਂ ਦੇ ਵਿੱਚ ਵਾਤਾ ਹੋ ਰਿਹਾ ਪਰ ਸਮਰਥਕਾਂ ਦੇ ਵਿੱਚ ਭਾਰੀ ਰੋਸ ਮੁਹਾਲੀ ਦੇ ਵਿੱਚ ਵੱਡਾ ਧਰਨਾ ਲਗਾਇਆ ਗਿਆ। ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ ਉਸ ਮੌਕੇ ਆ ਕੇ ਤੇ surjeet thappar ਹੋਣਾ ਨੇ ਇਸ ਮਾਮਲੇ ਬਾਰੇ ਕੀ ਕਿਹਾ ਆਓ ਤੋਂ ਤਦੋਂ ਕੀ ਫੈਸਲਾ ਆਇਆ ਉਹ ਨੂੰ ਚੱਲਣਾ ਦਿੱਤਾ ਸੀ ਫੈਸਲਾ ਜੀ ਦੇਖੋ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਜੋ ਅਸੀਂ 25 2 25 ਫਰਵਰੀ 2025 ਨੂੰ ਜਿਹੜਾ ਅਸੀਂ ਜਿਹੜਾ ਜਿਹੜੇ ਰਣਜੀਤ ਕੌਰ ਉਹਦੇ ਸਾਥੀਆਂ ਨਾਲ ਜਿਹੜੀ ਚਰਚਾ ਚੋਰੀ ਕੀਤੀ ਸੀ ਉਹਦੇ ਸਬੰਧ ਵਿੱਚ ਅਸੀਂ ਇਹ ਹੀ ਮੰਗ ਪ੍ਰਸ਼ਾਸਨ ਅੱਗੇ ਕੀਤੀ ਵੀ ਉਹਨਾਂ ਤੇ ਤੁਰੰਤ ਜਿਹੜਾ ਪਰਚਾ ਦਰਜ ਕੀਤਾ ਜਾਵੇ ਕਿਉਂਕਿ ਇੱਕ ਮੰਥ ਹੋ ਗਿਆ ਆ ਲੇਕਿਨ ਉਲਟਾ ਉਹਨਾਂ ਨੇ ਹੀ ਸਾਡੇ ਤੇ ਇੱਕ ਝੂਠਾ ਪਰਚਾ ਜਿਹੜਾ ਦਰਜ ਕਰਾਇਆ ਉਹਦੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਆ ਵੀ ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ ਕਿਉਂਕਿ ਪ੍ਰੋਫਿਟ ਜੀ ਦੀ ਆਲਰੇਡੀ ਜਿਹੜੀ ਆ ਏਕੋਰਟ ਦੇ ਵਿੱਚ ਜਿਹੜਾ ਆ 28 ਤਰੀਕ ਆ ਉਹ 28 ਤਰੀਕ ਤੋਂ ਪਹਿਲਾਂ ਇਹੋ ਜਿਹਿਆਂ ਇਦਾਂ ਦੀਆਂ ਮੰਨ ਘੜਤ ਕਹਾਣੀਆਂ ਬਣਾ ਕੇ ਇਹ ਮਤਲਬ ਜਿਹੜਾ ਇੱਕ ਉਹਨਾਂ ਦੇ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਲੇਕਿਨ ਅਸੀਂ ਇਹੀ ਪ੍ਰਸ਼ਾਸਨ ਨੂੰ ਕਿਹਾ ਆ ਪ੍ਰਸ਼ਾਸਨ ਨੇ ਵੀ ਸਾਨੂੰ ਭਰੋਸਾ ਦਿਵਾਇਆ ਆ ਵੀ ਅਸੀਂ ਜਿਹੜਾ ਵੀ ਇਸ ਕੇਸ ਦੀ ਪ੍ਰੋਪਰ ਇਨਵੈਸਟਿਗੇਸ਼ਨ ਪਰ ਲੇਕਿਨ ਅਸੀਂ ਹੁਣ ਵੀ ਕਿਹਾ ਆ ਵੀ ਜਿਹੜਾ ਐਸ ਐਚਓ ਨੂੰ ਜਿਹੜਾ ਹੁਣੇ ਉਹਨਾਂ ਨੂੰ ਲੈਂਡ ਹਾਜ਼ਰ ਕੀਤਾ ਜਾਵੇ ਇਹ ਜਿਹੜੀ ਅਨਗੇਲੀ ਵਰਤੀ ਗਈ ਆ ਕਿਉਂਕਿ ਐਸਐਚਓ ਨੇ ਇਹ ਪਹਿਲਾ ਐਕਸ਼ਨ ਲਿਆ ਹੁੰਦਾ ਤੇ ਅੱਜ ਇਹ ਗੱਲ ਨਹੀਂ ਹੋਣੀ ਸੀ ਲੇਕਿਨ ਹੁਣ ਅਸੀਂ ਕਿਹਾ ਵੀ ਜਿਹੜਾ ਐਸਐਚਓ ਤੇ ਨਾ ਵੀ ਸਖਤੀ ਵਰਤੀ ਜਾਵੇ ਜਿਹੜਾ ਆਈਓ ਲੱਗਾ ਸੀ ਉਹਨੇ ਇੱਕ ਮੰਤੋਂ ਕੋਈ ਪਰਵਾਨਾ ਨਹੀਂ ਕੱਲਿਆ ਔਰ ਕੋਈ ਪਰਵਾਨਾ ਨਹੀਂ ਕੀਤਾ ਕੋਈ ਉਹਨਾਂ ਨੂੰ ਸੱਦਿਆ ਨਹੀਂ ਲੇਕਿਨ ਹੁਣ ਇੱਕ ਮੰਤੋਂ ਵੀ ਉਹ ਜਿਹੜਾ ਕੇਸ ਪੈਂਡਿੰਗ ਪਿਆ ਸੀ ਹੁਣ ਪ੍ਰਸ਼ਾਸਨ ਨੇ ਕਿਹਾ ਵੀ ਤੁਰੰਤ ਜਿਹੜਾ ਇਹ ਕਾਲੂ ਜਿਹੜਾ ਆ ਉਦੋਂ ਪ੍ਰੋਪਰ ਜਿਹੜੀ ਸਾਡੇ ਤੱਕ ਜਿਹੜੇ ਉੱਚ ਅਧਿਕਾਰੀ ਉਹਨਾਂ ਦੇ ਤੇ ਲਾਤਾ ਡੀਐਸਪੀ ਨੂੰ ਉਹ ਦਰਖਾਸਤ ਮਾਰਕ ਕਰ ਦਿੱਤੀ ਗਈ ਆ ਵੀ ਜਲਦੀ ਉਹਨਾਂ ਉੱਤੇ ਪਰਚਾ ਦਰਜ ਹੋ ਜਾਏਗਾ ਜੋ ਵੀ ਕਿੰਨੇ ਵੀ ਤੁਹਾਡੇ ਵੱਲੋਂ ਇਲਜ਼ਾਮ ਲਗਾਏ ਸੀ ਵੀ ਇਹਨਾਂ ਨੇ ਚੋਰੀ ਵੀ ਕਰ ਲਿਆ ਔਰ ਪੈਸਾ ਵੀ ਇਹਨਾਂ ਨੇ ਉਹਨਾਂ ਤੋਂ ਚੋਰੀ ਕੀਤਾ ਹਾਂਜੀ ਹਾਂਜੀ ਤੇ ਉਹਦੇ ਸਬੰਧ ਦੇ ਕੀ ਬਣਿਆ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਕਹਿ ਪ੍ਰਸ਼ਾਸਨ ਨੂੰ ਵੀ ਜਿਹੜਾ ਇਹਨਾਂ ਵਿਅਕਤੀਆਂ ਨੇ ਤਕਰੀਬਨ 1 ਕਰੋੜ ਦੇ ਲਗਭਗ ਜਿਹੜਾ ਆ ਜੋ ਸੁਣਨ ਦੇ ਵਿੱਚ ਆਇਆ ਆ ਜੋ ਦੱਸਿਆ ਗਿਆ ਜਿੱਦਾਂ ਸਾਡੇ ਜਿਹੜੇ ਚਰਚ ਦੇ ਜਿਹੜੇ ਸ਼ਰਧਾਲੂ ਆ ਦਾਨ ਚੰਦਾ ਦੰਦੇ ਸੀ ਵੀ ਉਹਨਾਂ ਨੇ 1 ਕਰੋੜ ਦਾ ਜਿਹੜਾ ਉਥੇ ਜਿਹੜੀ ਚੋਰੀ ਕੀਤੀ ਠੱਗੀ ਕੀਤੀ ਔਰ ਉਹ ਜਿਹੜੀ ਆ ਅਸੀਂ ਉਹ ਸਾਰੇ ਜਿਹੜੇ ਸਬੂਤ ਜਿਹੜੇ ਆ ਉਹ ਪ੍ਰਸ਼ਾਸਨ ਨੂੰ ਅਸੀਂ ਦੇ ਦਿੱਤੇ ਗਏ ਆ ਔਰ ਪ੍ਰਸ਼ਾਸਨ ਨੇ ਹੁਣ ਸਾਨੂੰ ਇਹ ਗੱਲ ਕਿਹਾ ਵੀ ਇਹ ਜਿਹੜਾ ਹੁਣ ਝੂਠੀ ਤੁਸੀਂ ਇਹ ਦੇਖੋ ਜਿਹੜੇ ਇਹ ਜਿਹੜਾ ਫਰਵਰੀ ਤੋਂ ਚੱਲਦਾ ਆ 14 ਫਰਵਰੀ ਦੇ ਲੈ ਕੇ 20 ਫਰਵਰੀ ਤੱਕ ਇਹ ਕਿਨਾਂ ਨੇ ਪਹਿਲਾਂ ਹੀ ਪ੍ਰੀ ਪਲਾਨਿੰਗ ਕੀਤੀ ਹੋਈ ਸੀ ਵੀ ਪ੍ਰੋਫਿਟ ਜੀ ਦੇ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਦੇ ਲਈ ਬੁਰਾ ਅਸਰ ਪਾਉਣ ਦੇ ਲਈ ਹੀ ਇਹ ਸਾਰੀਆਂ ਪਲਾਨਿੰਗਾਂ ਖੜੀਆਂ ਜਾ ਰਹੀਆਂ ਸੀ ਲੇਕਿਨ ਜੇ ਉਹ ਤਾਂ ਸੋਚ ਦੇਸ਼ਾਂ ਪਰਚਾ ਦਰਜ ਕਰਾ ਦਿੱਤਾ ਗਿਆ ਪ੍ਰੋਫਾਈਟ ਜੀ ਨੂੰ ਰੈਸਟ ਪਹਿ ਜਾਗੀ ਐਦਾਂ ਨਹੀਂ ਪਰਚੇ ਦਰਜ ਹੋ ਜਾਂਦੇ ਆ ਲੇਕਿਨ ਰੈਸਟ ਨਹੀਂ ਪੈਂਦੀ ਤਾਂ ਰੈਸਟ ਲਈ ਉਹਦੇ ਲਈ ਪਹਿਲਾਂ ਉਹਦੀ ਜਾਂਚ ਹੁੰਦੀ ਆ ਕਈ ਲੋਕ ਐਦਾਂ ਕਿ ਸੋਸ਼ਲ ਮੀਡੀਆ ਤੇ ਪਰਚਾ ਦਰਜ ਹੋ ਗਿਆ ਪ੍ਰੋਫਾਈਟ ਜੀ ਤੇ ਜਿਹੜਾ ਉਹਨਾਂ ਨੂੰ ਰੈਸਟ ਪਹਿ ਜਾਗੀ ਉਹਦੇ ਲਈ ਜਿਹੜਾ ਪ੍ਰਸ਼ਾਸਨ ਨੂੰ ਤਿੰਨ ਜਿਹੜੇ ਪਰਵਾਨੇ ਵੀ ਕਰ ਲੈਣੇ ਪੈਣੇ ਆ ਉਹ ਹੁਣ ਪ੍ਰਸ਼ਾਸਨ ਸਾਨੂੰ ਉਹਨਾਂ ਨੇ ਐਸਆਈਟੀ ਵੀ ਬਿਠਾ ਦਿੱਤੀ ਗਈ ਆ ਵੀ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਵੀ ਕੀਤੀ ਜਾਏਗੀ ਅਸੀਂ ਤਾਂ ਕਹਾਂ ਵੀ ਸਾਨੂੰ ਵੀ ਭਾਵੇਂ ਪਰਵਾਨੇ ਤੁਸੀਂ ਉਹਨਾਂ ਨੂੰ ਪਰਵਾਨੇ ਤਾਂ ਇਕੱਲੇ ਨਹੀਂ ਅਸੀਂ ਤਾਂ ਪਰਵਾਨੇ ਤੁਸੀਂ ਪਹਿਲਾਂ ਹੀ ਤਾਂ ਅਸੀਂ ਪਹਿਲੇ ਪਰਵਾਨੇ ਤੇ ਹੀ ਤੁਹਾਨੂੰ ਸਾਰੀ ਆਪਣੀ ਜਿਹੜੀ ਜਿਹੜੀ ਜੋ ਵੀ ਸਾਡੇ ਨਾਲ ਘਟਨਾ ਘਟੀ ਆ ਜੋ ਵੀ ਸਾਡੇ ਨਾਲ ਠੱਗੀ ਹੋਈ ਆ ਤਾਂ ਸਾਨੂੰ ਤਿੰਨ ਪਰਵਾਨੇ ਦੇਣ ਦੀ ਲੋੜ ਨਹੀਂ ਅਸੀਂ ਤਾਂ ਪਹਿਲੇ ਪਰਵਾਨੇ ਤੇ ਹੀ ਤੁਹਾਨੂੰ ਸਾਰੀਆਂ ਸਬੂਤਾਂ ਸਮੇਤ ਜਿਹੜੀਆਂ ਉਹ ਚੀਜ਼ਾਂ ਪੇਸ਼ ਕਰ ਦਵਾਂਗੇ ਤੁਹਾਡੇ ਅੱਗੇ ਲੇਕਿਨ ਹੁਣ ਪ੍ਰਸ਼ਾਸਨ ਨੇ ਅਸੀਂ ਸਾਰੇ ਸਬੂਤ ਵੀ ਦਿਖਾਏ ਆ ਪ੍ਰਸ਼ਾਸਨ ਕਹਿੰਦਾ ਵੀ ਵੀ ਸਾਨੂੰ 24 ਘੰਟੇ ਦਾ ਸਮਾਂ ਦਿੱਤਾ ਜਾਏ ਔਰ ਅਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ ਮੇਰਾ ਨਾਮ ਸਰਜੀਤ ਸਿੰਘ ਠਾਪਰ ਆ ਜੀ ਠੀਕ ਹੈ ਹਾਂ ਜਿਹਨੇ ਪ੍ਰਦਰਸ਼ਨ ਕੀਤਾ ਸੀ ਉਸ ਤੋਂ ਬਾਅਦ ਕੀ ਆਸ਼ਵਾਸਨ ਕੀ ਦਿੱਤਾ ਗਿਆ ਉਹਨਾਂ ਨੂੰ ਤੇ ਅੱਗੇ ਕੀ ਕਾਰਵਾਈ ਰਹੇਗੀ ਤੁਹਾਡੇ ਲੱਭੇ ਜਿਹੜਾ ਇੱਥੇ ਇਹਨਾਂ ਦੇ ਕਮੇਟੀ ਦੇ ਨਾਲ ਸਾਡੀ ਮੀਟਿੰਗ ਹੋਈ ਸੀ ਉਹਨਾਂ ਨੂੰ ਅਸੀਂ ਸਮਝਾ ਸੀਗਾ ਵੀ ਹਾਂ ਵੀ ਪੀਸਫੁੱਲ ਪ੍ਰੋਟੈਸਟ ਰੱਖਿਆ ਉਹਨਾਂ ਨੇ ਵੀ ਜਦੋਂ ਸਾਡੀ ਗੱਲ ਮੰਨ ਕੇ ਪੀਸਫੁੱਲ ਪ੍ਰੋਟੈਸਟ ਰੱਖਿਆ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਵੀ ਹਾਂ ਵੀ ਠੀਕ ਹੈ ਜਿਹੜੀ ਉਹਨਾਂ ਦੀ ਕੰਪਲੇਂਟ ਸੀ ਉਹਨਾਂ ਨੇ ਦਿੱਤੀ ਹੈ ਆਪਣੀਆਂ ਜਿਹੜੀਆਂ ਰਿਪਰੈਜ਼ੈਂਟੇਸ਼ਨਸ ਦਿੱਤੀਆਂ ਉਹਦੇ ਜਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ ਸਿਟ ਇੱਕ ਸਿਟ ਕੌਂਸਟਿਟਿਊਟ ਕੀਤੀ ਜਾਊਗੀ ਜਿਹੜੀ ਇਹਨਾਂ ਦੇ ਜਿਹੜੀ ਵੀ ਗ੍ਰੀਵ ਤੇ ਜਿਹੜੇ ਵੀ ਇਹਨਾਂ ਦੀ ਬਾਕੀ ਵੀ ਕੋਈ ਹੋਰ ਵੀ ਕੋਈ ਕੰਪਲੇਂਟ ਆ ਗਿਆ ਉਹਨੂੰ ਜਲਦੀ ਤੋਂ ਜਲਦੀ ਤਾਂਕੇ ਉਹਨਾਂ ਦੇ ਮੈਰਿਟਸ ਤੇ ਉਹਨਾਂ ਦਾ ਕੰਕਲੂਡ ਕੀਤਾ ਜਾਵੇ। ਥੈਂਕ ਯੂ। ਕਿਹੜਾ ਪਰਜਿੰਦਰ ਪਾਸਲੇ ਅਰੇਸਟਾ ਫਿਲਹਾਲ ਵੀ ਜੇ ਫੇਰ ਕਰ ਦਿੱਤੀ ਗਈ ਹੈ। ਇਹਦੇ ਲਈ ਕੋਈ ਕਮੈਂਟ ਨਹੀਂ ਹੈਗਾ ਸੀ। ਇੱਕ ਵਾਰੀ ਵੈਰੀਫਾਈ ਕਰਾਂਗੇ ਫਿਰ ਦੱਸਾਂਗੇ। ਥੈਂਕ ਯੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਸਾਂਝਾ ਟੀਵੀ ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ ਪਾਸਟਰ ਪਰਜਿੰਦਰ ਜਿਹਦੀਆਂ ਕਿ ਬੀਤੇ ਦਿਨੋਂ ਤੋਂ ਕਾਫੀ ਮੁਸ਼ਕਲਾਂ ਵਧੀਆਂ ਹੋਈਆਂ ਲਹਿੰਦੇ ਹੱਕ ਦੇ ਵਿੱਚ ਵੱਡੀ ਗਿਣ ਇਨਸਾਫ ਦੀ ਕੋਹਾਰ ਲਗਾਈ ਜਾ ਰਹੀ ਹੈ بار بار ਇਹ ਗੱਲ ਆਖੀ ਜਾ ਰਹੀ ਹੈ ਜੋ ਦਿੱਕਤਾਂ ਪਰੇਸ਼ਾਨੀਆਂ ਜੋ ਇਸ ਸਮੇਂ ਪ੍ਰੋਬਲਮਸ ਪਾਸਟਰ ਪਰਜੰਦਰ ਨੂੰ ਸਹਣੀਆਂ ਪੈ ਰਹੀਆਂ ਨੇ ਕਿਉਂਕਿ ਮਾਮਲਾ ਪਹਿਲਾਂ ਇੱਕ ਲੜਕੀ ਵੱਲੋਂ ਛੇੜਖਾਨੀ ਦਾ ਦਰਜ ਕਰਵਾਇਆ ਜਾਂਦਾ ਉਸ ਤੋਂ ਬਾਅਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਸ਼ਰਿਆਮ ਇੱਕ ਔਰਤ ਨੂੰ ਮਾਰਿਆ ਜਾਂਦਾ ਥੱਪੜ ਮਾਰਿਆ ਜਾਂਦਾ ਤਾਂ ਇਸ ਤੋਂ ਬਾਅਦ ਚਰਚਾਵਾਂ ਛਿੜ ਜਾਂਦੀਆਂ ਨੇ ਵਿਵਾਦ ਛਿੜ ਜਾਂਦਾ ਹੈ ਪ੍ਰਸ਼ਾਸਨ ਨੂੰ ਵੀ ਐਕਸ਼ਨ ਲੈਣਾ ਪੈਂਦਾ ਹੈ ਮਹਿਲਾ ਕਮਿਸ਼ਨ ਵੀ ਜਿਹੜਾ ਉਹ ਇੱਕ ਐਕਸ਼ਨ ਮੋੜ ਦੇ ਵਿੱਚ ਨਜ਼ਰ ਆਉਂਦਾ ਹੈ ਹਾਲਾਂਕਿ ਜੇ ਸਮਰਥਕਾਂ ਦੀ ਗੱਲ ਕਰੀਏ ਤਾਂ ਉਹ ਇਹ ਦਾਵਾ ਕਰ ਰਹੇ ਨੇ ਕਿ ਉਹ ਫੇਕ ਬਣਾਈਆਂ ਗਈਆਂ ਨੇ ਕੁਝ ਹੋਰ ਇਹ ਅੰਦਰੂਨੀ ਜਿਹੜੀਆਂ ਚੀਜ਼ਾਂ ਨੇ ਉਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿਉਂਕਿ ਸਮਰਥਕ ਸੁਰਜੀਤ ਥਾਪਰ ਵੀ ਇਸ ਧਰਨੇ 'ਚ ਮੌਜੂਦ ਸੀ ਜਿਨ੍ਹਾਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਕੇ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਸੋ ਇੱਕ ਵਾਰ ਫਿਰ ਤੋਂ ਦੱਸ ਕਰਨ ਦੱਸ ਦਿੰਦੇ ਆ ਪਾਸਟਰ ਭਜਿੰਦਰ ਸਿੰਘ ਜੀਆਂ ਮੁਸ਼ਕਲਾਂ ਦੇ ਵਿੱਚ ਵਾਤਾਵਰਿਆ ਪਰ ਸਮਰਥਕਾਂ ਦੇ ਵਿੱਚ ਭਾਰੀ ਰੋਸ ਮੁਹਾਲੀ ਦੇ ਵਿੱਚ ਵੱਡਾ ਧਰਨਾ ਲਗਾਇਆ ਗਿਆ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ ਉਸ ਮੌਕੇ ਆ ਕੇ ਤੇ surjit Thappar ਉਹਨਾਂ ਨੇ ਇਸ ਮਾਮਲੇ ਬਾਰੇ ਕੀ ਕਿਹਾ ਆਓ ਤੁਹਾਨੂੰ ਬੋਲੋ ਕੀ ਫੈਸਲਾ ਆਇਆ ਉਹ ਜਿਹੜੀ ਧਰਨਾ ਦਿੱਤਾ ਸੀ ਫੈਸਲਾ ਜੀ ਦੇਖੋ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਜੋ ਅਸੀਂ 25 2 25 ਫਰਵਰੀ 2025 ਨੂੰ ਜਿਹੜਾ ਅਸੀਂ ਜਿਹੜਾ ਜਿਹੜੇ ਰਣਜੀਤ ਕੌਰ ਉਹਦੇ ਸਾਥੀਆਂ ਨੇ ਜਿਹੜੀ ਚਰਚਾ ਚੋਰੀ ਕੀਤੀ ਸੀ ਉਦੇ ਸਬੰਧ ਵਿੱਚ ਅਸੀਂ ਇਹੀ ਮੰਗ ਪ੍ਰਸ਼ਾਸਨ ਅੱਗੇ ਕੀਤੀ ਵੀ ਉਹਨਾਂ ਤੇ ਤੁਰੰਤ ਜਿਹੜਾ ਪਰਚਾ ਦਰਜ ਕੀਤਾ ਜਾਵੇ ਕਿਉਂਕਿ ਇੱਕ ਮੰਥ ਹੋ ਗਿਆ ਆ ਲੇਕਿਨ ਉਲਟਾ ਉਹਨਾਂ ਨੇ ਹੀ ਸਾਡੇ ਤੇ ਇੱਕ ਝੂਠਾ ਪਰਚਾ ਜਿਹੜਾ ਦਰਜ ਕਰਾਇਆ ਉਹਦੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਆ ਵੀ ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ ਕਿਉਂਕਿ ਪ੍ਰੋਫਿਟ ਜੀ ਦੀ ਆਲਰੇਡੀ ਜਿਹੜੀ ਆ ਏਅਰਕੋਰਟ ਦੇ ਵਿੱਚ ਜਿਹੜਾ ਆ 28 ਤਰੀਕ ਆ ਉਹ 28 ਤਰੀਕ ਤੋਂ ਪਹਿਲਾਂ ਇਹੋ ਜਿਹਿਆਂ ਇਦਾਂ ਦੀਆਂ ਮੰਨ ਘੜਤ ਕਹਾਣੀਆਂ ਬਣਾ ਕੇ ਇਹ ਮਤਲਬ ਜਿਹੜਾ ਇੱਕ ਉਹਨਾਂ ਦੇ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਲੇਕਿਨ ਅਸੀਂ ਇਹੀ ਪ੍ਰਸ਼ਾਸਨ ਨੂੰ ਕਿਹਾ ਆ ਪ੍ਰਸ਼ਾਸਨ ਨੇ ਵੀ ਸਾਨੂੰ ਭਰੋਸਾ ਦਿਵਾਇਆ ਆ ਵੀ ਅਸੀਂ ਜਿਹੜਾ ਵੀ ਇਸ ਕੇਸ ਦੀ ਪ੍ਰੋਪਰ ਇਨਵੈਸਟੀਗੇਸ਼ਨ ਪਰ ਲੇਕਿਨ ਅਸੀਂ ਹੁਣ ਵੀ ਕਿਹਾ ਆ ਵੀ ਜਿਹੜਾ ਐਸਐਚਓ ਨੂੰ ਜਿਹੜਾ ਹੁਣੇ ਉਹਨਾਂ ਨੂੰ ਲੈਨ ਹਾਜ਼ਰ ਕੀਤਾ ਜਾਵੇ ਇਹ ਜਿਹੜੀ ਅਨਗਹਿਲੀ ਵਰਤੀ ਗਈ ਆ ਕਿਉਂਕਿ ਐਸਐਚਓ ਨੇ ਇਹ ਪਹਿਲਾ ਐਕਸ਼ਨ ਲਿਆ ਹੁੰਦਾ ਤੇ ਅੱਜ ਇਹ ਗੱਲ ਨਹੀਂ ਹੋਣੀ ਸੀ ਲੇਕਿਨ ਹੁਣ ਅਸੀਂ ਕਿਹਾ ਵੀ ਜਿਹੜਾ ਐਸਐਚਓ ਤੇ ਨਾ ਵੀ ਸਖਤੀ ਵਰਤੀ ਜਾਵੇ ਜਿਹੜਾ ਆਈਓ ਲੱਗਾ ਸੀ ਉਹਨੇ ਇੱਕ ਮੰਤੋਂ ਕੋਈ ਪਰਵਾਨਾ ਨਹੀਂ ਚੱਲਿਆ ਔਰ ਕੋਈ ਪਰਵਾਨਾ ਨਹੀਂ ਕੀਤਾ ਕੋਈ ਉਹਨਾਂ ਨੂੰ ਸੱਦਿਆ ਨਹੀਂ ਲੇਕਿਨ ਹੁਣ ਇੱਕ ਮੰਤੋਂ ਵੀ ਉਹ ਜਿਹੜਾ ਕੇਸ ਪੈਂਡਿੰਗ ਪਿਆ ਸੀ ਹੁਣ ਪ੍ਰਸ਼ਾਸਨ ਨੇ ਕਿਹਾ ਵੀ ਤੁਰੰਤ ਜਿਹੜਾ ਇਹ ਕਾਲੂ ਜਿਹੜਾ ਆ ਉਦੋਂ ਪ੍ਰੋਪਰ ਜਿਹੜੀ ਸਾਡੇ ਤੱਕ ਜਿਹੜੇ ਹੁਣ ਉੱਚ ਅਧਿਕਾਰੀ ਉਹਨਾਂ ਤੇ ਲਾਤਾ ਡੀਐਸਪੀ ਨੂੰ ਉਹ ਦਰਖਾਸਤ ਮਾਰਕ ਕਰ ਦਿੱਤੀ ਗਈ ਹੈ ਵੀ ਜਲਦੀ ਉਹਨਾਂ ਉੱਤੇ ਪਰਚਾ ਦਰਜ ਹੋ ਜਾਏਗਾ ਜੀ ਉਹ ਵੀ ਕਿਨਨੂੰ ਤੁਹਾਡੇ ਵੱਲੋਂ ਇਲਜ਼ਾਮ ਲਗਾਇਆ ਸੀ ਵੀ ਇਹਨਾਂ ਨੇ ਚੋਰੀ ਵੀ ਕਰ ਲਿਆ ਔਰ ਪੈਸਾ ਵੀ ਇਹਨਾਂ ਨੇ ਉਹਨਾਂ ਤੋਂ ਸਮਾਨ ਵੀ ਚੋਰੀ ਕੀਤਾ ਹਾਂਜੀ ਹਾਂਜੀ ਤੇ ਉਹਦੇ ਸਬੰਧ ਵਿੱਚ ਕੀ ਬਣਿਆ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਕਹਿ ਪ੍ਰਸ਼ਾਸਨ ਨੂੰ ਵੀ ਜਿਹੜਾ ਇਹਨਾਂ ਵਿਅਕਤੀਆਂ ਨੇ ਤਕਰੀਬਨ 1 ਕਰੋੜ ਦੇ ਲਗਭਗ ਜਿਹੜਾ ਆ ਜੋ ਸੁਣਨ ਦੇ ਵਿੱਚ ਆਇਆ ਆ ਜੋ ਦੱਸਿਆ ਗਿਆ ਜਿੱਦਾਂ ਸਾਡੇ ਜਿਹੜੇ ਚਰਚ ਦੇ ਜਿਹੜੇ ਸ਼ਰਧਾਲੂ ਆ ਦਾਨ ਚੰਦਾ ਦੰਦੇ ਸੀ ਵੀ ਉਹਨਾਂ ਨੇ ਉਥੇ ਜਿਹੜੀ ਚੋਰੀ ਕੀਤੀ ਠੱਗੀ ਕੀਤੀ ਔਰ ਉਹ ਜਿਹੜੀ ਆ ਅਸੀਂ ਉਹ ਸਾਰੇ ਜਿਹੜੇ ਸਬੂਤ ਜਿਹੜੇ ਆ ਉਹ ਪ੍ਰਸ਼ਾਸਨ ਨੂੰ ਅਸੀਂ ਦੇ ਦਿੱਤੇ ਗਏ ਆ ਔਰ ਪ੍ਰਸ਼ਾਸਨ ਨੇ ਹੁਣ ਸਾਨੂੰ ਇਹ ਗੱਲ ਕਿਹਾ ਵੀ ਇਹ ਜਿਹੜਾ ਹੁਣੇ ਝੂਠੀ ਤੁਸੀਂ ਇਹ ਦੇਖੋ ਜਿਹੜੇ ਇਹ ਜਿਹੜਾ ਫਰਵਰੀ ਤੋਂ ਚੱਲਦਾ ਆ 14 ਫਰਵਰੀ ਤੋਂ ਲੈ ਕੇ 20 ਫਰਵਰੀ ਤੱਕ ਇਹਨਾਂ ਨੇ ਪਹਿਲਾਂ ਹੀ ਪ੍ਰੀ ਪਲਾਨਿੰਗ ਕੀਤੀ ਹੋਈ ਸੀ ਵੀ ਪ੍ਰੋਫਿਟ ਜੀ ਦੇ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਦੇ ਲਈ ਬੁਰਾ ਅਸਰ ਪਾਉਣ ਦੇ ਲਈ ਹੀ ਇਹ ਸਾਰੀਆਂ ਪਲਾਨਿੰਗਾਂ ਖੜੀਆਂ ਜਾ ਰਹੀਆਂ ਸੀ ਲੇਕਿਨ ਜੇ ਉਹ ਤਾਂ ਸੋਚਦੇ ਹੋشن ਪਰਚਾ ਦਰਜ ਕਰਾ ਦਿੱਤਾ ਗਿਆ ਪ੍ਰੋਫਾਈਟ ਜੀ ਨੂੰ ਅਰੈਸਟ ਪੈ ਜਾਗੀ ਐਦਾਂ ਨਹੀਂ ਪਰਚੇ ਦਰਜ ਹੋ ਜਾਂਦੇ ਆ ਲੇਕਿਨ ਅਰੈਸਟ ਨਹੀਂ ਪੈਂਦੀ ਤਾਂ ਅਰੈਸਟ ਲਈ ਉਹਦੇ ਲਈ ਪਹਿਲਾਂ ਉਹਦੀ ਜਾਂਚ ਹੁੰਦੀ ਆ ਕਈ ਲੋਕ ਐਦਾਂ ਕਿ ਸੋਸ਼ਲ ਮੀਡੀਆ ਤੇ ਪਰਚਾ ਦਰਜ ਹੋ ਗਿਆ ਪ੍ਰੋਫਾਈਟ ਜੀ ਤੇ ਜਿਹੜੇ ਉਹਨਾਂ ਨੂੰ ਅਰੈਸਟ ਪੈ ਜਾਗੀ ਉਹਦੇ ਲਈ ਜਿਹੜਾ ਪ੍ਰਸ਼ਾਸਨ ਨੂੰ ਤਿੰਨ ਜਿਹੜੇ ਪਰਵਾਨੇ ਵੀ ਕਰ ਲੈਣੇ ਪੈਣੇ ਆ ਉਹ ਹੁਣ ਪ੍ਰਸ਼ਾਸਨ ਸਾਨੂੰ ਉਹਨਾਂ ਨੇ ਐਸਆਈਟੀ ਵੀ ਬਿਠਾ ਦਿੱਤੀ ਗਈ ਆ ਵੀ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਵੀ ਕੀਤੀ ਜਾਏਗੀ ਅਸੀਂ ਤਾਂ ਕਹਾਂ ਵੀ ਸਾਨੂੰ ਵੀ ਭਾਵੇਂ ਪਰਵਾਨੇ ਤੁਸੀਂ ਉਹਨਾਂ ਨੂੰ ਪਰਵਾਨੇ ਤਾਂ ਇਕੱਲੇ ਨਹੀਂ ਅਸੀਂ ਤਾਂ ਪਰਵਾਨੇ ਤੁਸੀਂ ਪਹਿਲਾਂ ਹੀ ਦੋ ਅਸੀਂ ਪਹਿਲੇ ਪਰਵਾਨੇ ਤੇ ਅਸੀਂ ਤੁਹਾਨੂੰ ਸਾਰੀ ਆਪਣੀ ਜਿਹੜੀ ਜਿਹੜੀ ਜੋ ਵੀ ਸਾਡੇ ਨਾਲ ਘਟਨਾ ਘਟੀ ਆ ਜੋ ਵੀ ਸਾਡੇ ਨਾਲ ਠੱਗੀ ਹੋਈ ਆ ਤਾਂ ਸਾਨੂੰ ਤਿੰਨ ਪਰਵਾਨੇ ਦੇਣ ਦੀ ਲੋੜ ਨਹੀਂ ਅਸੀਂ ਤਾਂ ਪਹਿਲੇ ਪਰਵਾਨੇ ਤੇ ਹੀ ਤੁਹਾਨੂੰ ਸਾਰੀਆਂ ਸਬੂਤਾਂ ਸਮੇਤ ਜਿਹੜੀਆਂ ਉਹ ਚੀਜ਼ਾਂ ਪੇਸ਼ ਕਰ ਦਵਾਂਗੇ ਤੁਹਾਡੇ ਅੱਗੇ ਲੇਕਿਨ ਹੁਣ ਪ੍ਰਸ਼ਾਸਨ ਨੂੰ ਅਸੀਂ ਸਾਰੇ ਸਬੂਤ ਵੀ ਦਿਖਾਏ ਆ ਪ੍ਰਸ਼ਾਸਨ ਕਹਿੰਦਾ ਵੀ ਵੀ ਸਾਨੂੰ 24 ਘੰਟੇ ਦਾ ਸਮਾਂ ਦਿੱਤਾ ਜਾਏ ਔਰ ਅਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ ਮੇਰਾ ਨਾਮ ਸਰਜੀਤ ਸਿੰਘ ਠਾਪਰ ਆ ਜੀ ਠੀਕ ਹੈ ਉਹਨਾਂ ਨੇ ਪ੍ਰਦਰਸ਼ਨ ਕੀਤਾ ਸੀ ਉਸ ਤੋਂ ਬਾਅਦ ਕੀ ਆਸ਼ਵਾਸਨ ਕੀ ਦਿੱਤਾ ਗਿਆ ਉਹਨਾਂ ਨੂੰ ਕਿ ਅੱਗੇ ਕੀ ਕਾਰਵਾਈ ਰਹੇਗੀ ਤੁਹਾਡੇ ਲੱਭੇ ਜਿਹੜਾ ਇੱਥੇ ਇਹਨਾਂ ਦੇ ਕਮੇਟੀ ਦੇ ਨਾਲ ਸਾਡੀ ਮੀਟਿੰਗ ਹੋਈ ਸੀ ਉਹਨਾਂ ਨੂੰ ਅਸੀਂ ਸਮਝਾ ਸੀਗਾ ਵੀ ਹਾਂ ਵੀ ਪੀਸਫੁੱਲ ਪ੍ਰੋਟੈਸਟ ਰੱਖਿਆ ਉਹਨਾਂ ਨੇ ਵੀ ਜਦੋਂ ਸਾਡੀ ਗੱਲ ਮੰਨ ਕੇ ਪੀਸਫੁੱਲ ਪ੍ਰੋਟੈਸਟ ਰੱਖਿਆ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਵੀ ਹਾਂ ਵੀ ਠੀਕ ਹੈ ਜਿਹੜੀ ਉਹਨ ਉਦੇ ਜੇ ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ ਸਿੱਟ ਇੱਕ ਸਿੱਟ ਕੌਂਸਲਿਟ ਕੀਤੀ ਜਾਊਗੀ ਜਿਹੜੀ ਇਹਨਾਂ ਦੇ ਜਿਹੜੀ ਵੀ ਗ੍ਰੀਵੈਂਸਿਸ ਹੈਗੀਆਂ ਉਹਨਾਂ ਨੂੰ ਅਡਰੈਸ ਕਰੂਗੀ ਤੇ ਜਿਹੜੀਆਂ ਵੀ ਇਹਨਾਂ ਦੀਆਂ ਬਾਕੀ ਵੀ ਕੋਈ ਹੋਰ ਵੀ ਕੋਈ ਕੰਪਲੀਟ ਅਗਿਆ ਉਹਨੂੰ ਜਲਦੀ ਤੋਂ ਜਲਦੀ ਨਿਟਾ ਕੇ ਉਹਨਾਂ ਦੇ ਮੈਰਿਟਸ ਤੇ ਉਹਨਾਂ ਦਾ ਕੰਕਲੂਡ ਕੀਤਾ ਜਾਊਗਾ ਥੈਂਕ ਯੂ ਜਿਹੜਾ ਪਰਜਿੰਦਰ ਪਾਸਟਰ ਅਰੇਸਟਾ ਫਿਲਹਾਲ ਵੀ ਕੋਈ ਸਟੇ ਕਰਦੀ ਸੀ ਕਿ ਨਹੀਂ ਕੋਈ ਕਮੈਂਟ ਨਹੀਂ ਹੈਗਾ ਅਸੀਂ ਇੱਕ ਵਾਰੀ ਵੈਰੀਫਾਈ ਕਰਾਂਗੇ ਫਿਰ ਦੱਸਾਂਗੇ ਥੈਂਕ ਯੂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਸਾਂਝਾ ਟੀਵੀ ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ ਇਸ ਵੱਡੀ ਗਿਣਤੀ ਦੇ ਵਿੱਚ ਸਮਰਥਕਾਂ ਨੇ ਮੋਰਚਾ ਲਗਾ ਦਿੱਤਾ ਗਿਆ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਬਾਰ ਬਾਰ ਇਹ ਗੱਲ ਆਖੀ ਜਾ ਰਹੀ ਹੈ ਜੋ ਦਿੱਕਤਾਂ ਪਰੇਸ਼ਾਨੀਆਂ ਜੋ ਇਸ ਸਮੇਂ ਪ੍ਰੋਬਲਮਸ ਪਾਸਟਰ ਪਰਜੰਦਰ ਨੂੰ ਸਹੜੀਆਂ ਪੈ ਰਹੀਆਂ ਨੇ ਕਿਉਂਕਿ ਮਾਮਲਾ ਪਹਿਲਾਂ ਇੱਕ ਲੜਕੀ ਵੱਲੋਂ ਛੇੜਖਾਨੀ ਦਾ ਦਰਜ ਕਰਵਾਇਆ ਜਾਂਦਾ ਉਸ ਤੋਂ ਬਾਅਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਸ਼ਰਿਆਮ ਇੱਕ ਔਰਤ ਨੂੰ ਮਾਰਿਆ ਜਾਂਦਾ ਥੱਪੜ ਮਾਰਿਆ ਜਾਂਦਾ ਤਾਂ ਇਸ ਤੋਂ ਬਾਅਦ ਚਰਚਾਵਾਂ ਛਿੜ ਜਾਂਦੀਆਂ ਨੇ ਵਿਵਾਦ ਛਿੜ ਜਾਂਦਾ ਪੋਰਸ ਪ੍ਰਸ਼ਾਸਨ ਨੂੰ ਵੀ ਐਕਸ਼ਨ ਲੈਣਾ ਪੈਂਦਾ ਹੈ ਮਹਿਲਾ ਕਮਿਸ਼ਨ ਵੀ ਜਿਹੜਾ ਉਹ ਇੱਕ ਐਕਸ਼ਨ ਮੋੜ ਦੇ ਵਿੱਚ ਨਜ਼ਰ ਆਉਂਦਾ ਹੈ ਹਾਲਾਂਕਿ ਜੇ ਸਮਰਥਕਾਂ ਦੀ ਗੱਲ ਕਰੀਏ ਤਾਂ ਉਹ ਇਹ ਦਾਵਾ ਕਰ ਰਹੇ ਨੇ ਕਿ ਉਹ ਫੇਕ ਬਣਾਈਆਂ ਗਈਆਂ ਨੇ ਕੁਝ ਹੋਰ ਇਹ ਅੰਦਰੂਨੀ ਜਿਹੜੀਆਂ ਚੀਜ਼ਾਂ ਨੇ ਉਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿਉਂਕਿ ਸਮਰਥਕ ਸੁਰਜੀਤ ਥਾਪਰ ਵੀ ਇਸ ਧਰਨੇ 'ਚ ਮੌਜੂਦ ਸੀ ਜਿਨ੍ਹਾਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਕੇ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਸੋ ਇੱਕ ਵਾਰ ਫਿਰ ਤੋਂ ਦੱਸ ਕਰਨ ਦੱਸ ਦਿੰਦੇ ਆ ਪਾਸਟਰ ਭਜਿੰਦਰ ਸਿੰਘ ਇਹ ਮੁਸ਼ਕਲਾਂ ਦੇ ਵਿੱਚ ਵਾਤਾ ਹੋ ਰਿਹਾ ਪਰ ਸਮਰਥਕਾਂ ਦੇ ਵਿੱਚ ਭਾਰੀ ਰੋਸ ਮੁਹਾਲੀ ਦੇ ਵਿੱਚ ਵੱਡਾ ਧਰਨਾ ਲਗਾਇਆ ਗਿਆ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ ਉਸ ਮੌਕੇ ਆ ਕੇ ਤੇ ਸੁਜੀਤ ਠੱਪਰ ਉਹਨਾਂ ਨੇ ਇਸ ਮਾਮਲੇ ਬਾਰੇ ਕੀ ਕਿਹਾ ਆਓ ਤੁਹਾਨੂੰ ਬੰਦੋ ਕੀ ਫੈਸਲਾ ਆਇਆ ਉਹ ਤੁਸੀਂ ਚੱਲਣਾ ਦਿੱਤਾ ਜੀ ਫੈਸਲਾ ਜੀ ਦੇਖੋ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਜੋ ਅਸੀਂ 25 2 25 ਫਰਵਰੀ 2025 ਨੂੰ ਜਿਹੜਾ ਅਸੀਂ ਜਿਹੜਾ ਜਿਹੜੇ ਰਣਜੀਤ ਕੌਰ ਉਹਦੇ ਸਾਥੀਆਂ ਨਾਲ ਜਿਹੜੀ ਚਰਚਾ ਚੋਰੀ ਕੀਤੀ ਸੀ ਉਹਦੇ ਸਬੰਧ ਵਿੱਚ ਅਸੀਂ ਇਹੀ ਮੰਗ ਪ੍ਰਸ਼ਾਸਨ ਅੱਗੇ ਕੀਤੀ ਵੀ ਉਹਨਾਂ ਤੇ ਤੁਰੰਤ ਜਿਹੜਾ ਪਰਚਾ ਦਰਜ ਕੀਤਾ ਜਾਵੇ ਕਿਉਂਕਿ ਇੱਕ ਮੰਥ ਹੋ ਗਿਆ ਆ ਲੇਕਿਨ ਉਲਟਾ ਉਹਨਾਂ ਨੇ ਹੀ ਸਾਡੇ ਤੇ ਇੱਕ ਝੂਠਾ ਪਰਚਾ ਜਿਹੜਾ ਦਰਜ ਕਰਾਇਆ ਉਹਦੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਆ ਵੀ ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ ਕਿਉਂਕਿ ਪ੍ਰੋਫਿਟ ਜੀ ਦੀ ਆਲਰੇਡੀ ਜਿਹੜੀ ਆ ਏਅਰਪੋਰਟ ਦੇ ਵਿੱਚ ਜਿਹੜਾ ਆ 28 ਤਰੀਕ ਆ ਉਹ 28 ਤਰੀਕ ਤੋਂ ਪਹਿਲਾਂ ਇਹੋ ਜਿਹੀਆਂ ਏਦਾਂ ਦੀਆਂ ਮੰਨ ਘੜਤ ਕਹਾਣੀਆਂ ਬਣਾ ਕੇ ਇਹ ਮਤਲਬ ਜਿਹੜਾ ਇੱਕ ਉਹਨਾਂ ਦੇ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਲੇਕਿਨ ਅਸੀਂ ਇਹੀ ਪ੍ਰਸ਼ਾਸਨ ਨੂੰ ਕਿਹਾ ਆ ਪ੍ਰਸ਼ਾਸਨ ਨੇ ਵੀ ਸਾਨੂੰ ਭਰੋਸਾ ਦਿਵਾਇਆ ਆ ਵੀ ਅਸੀਂ ਜਿਹੜਾ ਵੀ ਇਸ ਕੇਸ ਦੀ ਪ੍ਰੋਪਰ ਇਨਵੈਸਟੀਗੇਟ ਪਰ ਲੇਕਿਨ ਅਸੀਂ ਹੁਣ ਵੀ ਕਿਹਾ ਆ ਵੀ ਜਿਹੜਾ ਐਸ ਐਚਓ ਨੂੰ ਜਿਹੜਾ ਹੁਣੇ ਉਹਨਾਂ ਨੂੰ ਲੈਨ ਹਾਜ਼ਰ ਕੀਤਾ ਜਾਵੇ ਇਹ ਜਿਹੜੀ ਅਨਗਹਿਲੀ ਵਰਤੀ ਗਈ ਆ ਕਿਉਂਕਿ ਐਸ ਐਚਓ ਨੇ ਇਹ ਪਹਿਲਾ ਐਕਸ਼ਨ ਲਿਆ ਹੁੰਦਾ ਤੇ ਅੱਜ ਇਹ ਗੱਲ ਨਹੀਂ ਹੋਣੀ ਸੀ ਲੇਕਿਨ ਹੁਣ ਅਸੀਂ ਕਿਹਾ ਵੀ ਜਿਹੜਾ ਸਚੋਤਨ ਆ ਵੀ ਸ਼ਕਤੀ ਵਰਤੀ ਜਾਵੇ ਜਿਹੜਾ ਆਈਓ ਲੱਗਾ ਸੀ ਉਹਨੇ ਇੱਕ ਮੰਤੋਂ ਕੋਈ ਪਰਵਾਨਾ ਨਹੀਂ ਚੱਲਿਆ ਔਰ ਕੋਈ ਪਰਵਾਨਾ ਨਹੀਂ ਕੀਤਾ ਕੋਈ ਉਹਨਾਂ ਨੂੰ ਸੱਦਿਆ ਨਹੀਂ ਲੇਕਿਨ ਹੁਣ ਇੱਕ ਮੰਤੋਂ ਵੀ ਉਹ ਜਿਹੜਾ ਕੇਸ ਪੈਂਡਿੰਗ ਪਿਆ ਸੀ ਹੁਣ ਪ੍ਰਸ਼ਾਸਨ ਨੇ ਕਿਹਾ ਵੀ ਤੁਰੰਤ ਜਿਹੜਾ ਇਹ ਕਾਲੂ ਜਿਹੜਾ ਆ ਉਦੋਂ ਪ੍ਰੋਪਰ ਜਿਹੜੀ ਸਾਡੇ ਤੱਕ ਜਿਹੜੇ ਉੱਚ ਅਧਿਕਾਰੀ ਇਹਨਾਂ ਦੇ ਤੇ ਲਾਤਾ ਡੀਐਸਪੀ ਨੂੰ ਉਹ ਦਰਖਾਸਤ ਮਾਰਕ ਕਰ ਦਿੱਤੀ ਗਈ ਆ ਵੀ ਜਲਦੀ ਉਹਨਾਂ ਉੱਤੇ ਪਰਚਾ ਦਰਜ ਹੋ ਜਾਏਗਾ ਜੋ ਵੀ ਕਿੰਨੇ ਵੀ ਤੁਹਾਡੇ ਵੱਲੋਂ ਇਲਜ਼ਾਮ ਲਗਾਈ ਸੀ ਵੀ ਇਹਨਾਂ ਨੇ ਚੋਰੀ ਵੀ ਕਰ ਲਿਆ ਔਰ ਪੈਸਾ ਵੀ ਇਹਨਾਂ ਨੇ ਉਹਨਾਂ ਤੋਂ ਸਮਾਨ ਵੀ ਚੋਰੀ ਕੀਤਾ ਹਾਂਜੀ ਹਾਂਜੀ ਤੇ ਉਹਦੇ ਸਬੰਧ ਦੇ ਕੀ ਬਣਿਆ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਕਹਿ ਪ੍ਰਸ਼ਾਸਨ ਨੂੰ ਵੀ ਜਿਹੜਾ ਇਹਨਾਂ ਵਿਅਕਤੀਆਂ ਨੇ ਤਕਰੀਬਨ 1 ਕਰੋੜ ਦੇ ਲਗਭਗ ਜਿਹੜਾ ਆ ਜੋ ਸੁਣਨ ਦੇ ਵਿੱਚ ਆਇਆ ਆ ਜੋ ਦੱਸਿਆ ਗਿਆ ਜਿੱਦਾਂ ਸਾਡੇ ਜਿਹੜੇ ਚਰਚ ਦੇ ਜਿਹੜੇ ਸ਼ਰਧਾਲੂ ਆ ਦਾਨ ਚੰਦਾ ਦੰਦੇ ਸੀ ਵੀ ਉਹਨਾਂ ਨੇ 1 ਕਰੋੜ ਦਾ ਜ ਉਥੇ ਜਿਹੜੀ ਚੋਰੀ ਕੀਤੀ ਠੱਗੀ ਕੀਤੀ ਔਰ ਉਹ ਜਿਹੜੀ ਆ ਅਸੀਂ ਉਹ ਸਾਰੇ ਜਿਹੜੇ ਸਬੂਤ ਜਿਹੜੇ ਆ ਉਹ ਪ੍ਰਸ਼ਾਸਨ ਨੂੰ ਅਸੀਂ ਦੇ ਦਿੱਤੇ ਗਏ ਆ ਔਰ ਪ੍ਰਸ਼ਾਸਨ ਨੇ ਹੁਣ ਸਾਨੂੰ ਇਹ ਗੱਲ ਕਿਹਾ ਵੀ ਇਹ ਜਿਹੜਾ ਹੁਣ ਝੂਠੀ ਤੁਸੀਂ ਇਹ ਦੇਖੋ ਜਿਹੜੇ ਇਹ ਜਿਹੜਾ ਫਰਵਰੀ ਤੋਂ ਚੱਲਦਾ ਆ 14 ਫਰਵਰੀ ਦੇ ਲੈ ਕੇ 20 ਫਰਵਰੀ ਤੱਕ ਇਹਨਾਂ ਨੇ ਪਹਿਲਾਂ ਹੀ ਪ੍ਰੀ ਪਲਾਨਿੰਗ ਕੀਤੀ ਹੋਈ ਸੀ ਵੀ ਪ੍ਰੋਫਿਟ ਜੀ ਦੇ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਦੇ ਲਈ ਬੁਰਾ ਅਸਰ ਪਾਉਣ ਦੇ ਲਈ ਹੀ ਇਹ ਸਾਰੀਆਂ ਪਲਾਨਿੰਗਾਂ ਖੜੀਆਂ ਜਾ ਰਹੀਆਂ ਸੀ ਲੇਕਿਨ ਜੇ ਉਹ ਤਾਂ ਸੋਚਦੇ ਸ਼ਨ ਪਰਚਾ ਦਰਜ ਕਰਾ ਦਿੱਤਾ ਗਿਆ ਪ੍ਰੋਫਾਈਟ ਜੀ ਨੂੰ ਰੈਸਟ ਪਹਿ ਜਾਏਗੀ ਐਦਾਂ ਨਹੀਂ ਪਾਚੇ ਦਰਜ ਹੋ ਜਾਂਦੇ ਆ ਲੇਕਿਨ ਰੈਸਟ ਨਹੀਂ ਪੈਂਦੀ ਤਾਂ ਰੈਸਟ ਲਈ ਉਹਦੇ ਲਈ ਪਹਿਲਾਂ ਉਹਦੀ ਜਾਂਚ ਹੁੰਦੀ ਆ ਕਈ ਲੋਕ ਐਦਾਂ ਕੇ ਸੋਸ਼ਲ ਮੀਡੀਆ ਤੇ ਪਰਚਾ ਦਰਜ ਹੋ ਗਿਆ ਪ੍ਰੋਫਾਈਟ ਜੀ ਤੇ ਜਿਹੜੇ ਉਹਨਾਂ ਨੂੰ ਰੈਸਟ ਪਹਿ ਜਾਏਗੀ ਉਹਦੇ ਲਈ ਜਿਹੜਾ ਪ੍ਰਸ਼ਾਸਨ ਨੂੰ ਤਿੰਨ ਜਿਹੜੇ ਪਰਵਾਨੇ ਵੀ ਕੱਲਣੇ ਪੈਣੇ ਆ ਉਹ ਹੁਣ ਪ੍ਰਸ਼ਾਸਨ ਸਾਨੂੰ ਉਹਨਾਂ ਨੇ ਐਸਆਈਟੀ ਵੀ ਬਿਠਾ ਦਿੱਤੀ ਗਈ ਆ ਵੀ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਵੀ ਕੀਤੀ ਜਾਏਗੀ ਅਸੀਂ ਤਾਂ ਕਹਾਂ ਵੀ ਸਾਨੂੰ ਵੀ ਭਾਵੇਂ ਪਰਵਾਨੇ ਤੁਸੀਂ ਉਹਨਾਂ ਨੂੰ ਪਰਵਾਨੇ ਤਾਂ ਕੱਲੇ ਨਹੀਂ ਅਸੀਂ ਦਾ ਪਰਵਾਨਾ ਤੁਸੀਂ ਪਹਿਲਾ ਹੀ ਦੋ ਅਸੀਂ ਪਹਿਲੇ ਪਰਵਾਨੇ ਤੇ ਹੀ ਤੁਹਾਨੂੰ ਸਾਰੀ ਆਪਣੀ ਜਿਹੜੀ ਜਿਹੜੀ ਜੋ ਵੀ ਸਾਡੇ ਨਾਲ ਘਟਨਾ ਘਟੀ ਆ ਜੋ ਵੀ ਸਾਡੇ ਨਾਲ ਠੱਗੀ ਹੋਈ ਆ ਸਾਨੂੰ ਤਿੰਨ ਪਰਵਾਨੇ ਦੇਣ ਦੀ ਲੋੜ ਨਹੀਂ ਅਸੀਂ ਤਾਂ ਪਹਿਲੇ ਪਰਵਾਨੇ ਤੇ ਹੀ ਤੁਹਾਨੂੰ ਸਾਰੀਆਂ ਸਬੂਤਾਂ ਸਮੇਤ ਜਿਹੜੀਆਂ ਉਹ ਚੀਜ਼ਾਂ ਪੇਸ਼ ਕਰ ਦਵਾਂਗੇ ਤੁਹਾਡੇ ਅੱਗੇ ਲੇਕਿਨ ਹੁਣ ਪ੍ਰਸ਼ਾਸਨ ਨੂੰ ਅਸੀਂ ਸਾਰੇ ਸਬੂਤੀ ਵੀ ਦਿਖਾਏ ਆ ਪ੍ਰਸ਼ਾਸਨ ਕਹਿੰਦਾ ਵੀ ਵੀ ਸਾਨੂੰ 24 ਘੰਟੇ ਦਾ ਸਮਾਂ ਦਿੱਤਾ ਜਾਏ ਔਰ ਅਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ ਮੇਰਾ ਨਾਮ ਸੁਰਜੀਤ ਸਿੰਘ ਠਾਪੜਿਆ ਜੀ ਠੀਕ ਹੈ ਹਨੇ ਪ੍ਰਦਰਸ਼ਨ ਕੀਤਾ ਸੀ ਉਸ ਤੋਂ ਬਾਅਦ ਕੀ ਆਸ਼ਵਾਸਨ ਕੀ ਦਿੱਤਾ ਗਿਆ ਉਹਨਾਂ ਨੂੰ ਅੱਗੇ ਕੀ ਕਾਰਵਾਈ ਰਹੇਗੀ ਤੁਹਾਡੇ ਵੱਲ ਦੇ ਜਿਹੜਾ ਇਹ ਜਿਹੜਾ ਇੱਥੇ ਇਹਨਾਂ ਦੇ ਕਮੇਟੀ ਦੇ ਨਾਲ ਸਾਡੀ ਮੀਟਿੰਗ ਹੋਈ ਸੀ ਉਹਨਾਂ ਨੂੰ ਅਸੀਂ ਸਮਝਾ ਸੀਗਾ ਵੀ ਹਾਂ ਵੀ ਪੀਸਫੁੱਲ ਆਪਣਾ ਜਿਹੜਾ ਰੱਖਿਆ ਉਹਨਾਂ ਨੇ ਵੀ ਜਦੋਂ ਸਾਡੀ ਗੱਲ ਮੰਨ ਕੇ ਪੀਸਫੁੱਲ ਪ੍ਰੋਟੈਸਟ ਰੱਖਿਆ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਵੀ ਹਾਂ ਵੀ ਠੀਕ ਹੈ ਜਿਹੜੀ ਉਹਨਾਂ ਦੀ ਕੰਪਲੇਂਟ ਸੀ ਉਹਨਾਂ ਨੇ ਦਿੱਤੀ ਹੈ ਆਪਣੀਆਂ ਜਿਹੜੀਆਂ ਰਿਪਰੈਜ਼ੈਂਟੇਸ਼ਨਸ ਦਿੱਤੀਆਂ ਉਹਦੇ ਜਿਹੜੀ ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ ਸਿਟ ਇੱਕ ਸਿਟ ਕੌਂਸਟੀਟਿਊਟ ਕੀਤੀ ਜਾਊਗੀ ਜਿਹੜੀ ਇਹਨਾਂ ਦੇ ਜਿਹੜੀ ਵੀ ਗ ਤੇ ਜਿਹੜੇ ਵੀ ਇਹਨਾਂ ਦੀ ਬਾਕੀ ਵੀ ਕੋਈ ਹੋਰ ਵੀ ਕੋਈ ਕੰਪਲੀਟ ਅਗੇ ਆ ਉਹਨੂੰ ਜਲਦੀ ਤੋਂ ਜਲਦੀ ਨਟਾ ਕੇ ਉਹਨਾਂ ਦੇ ਮੈਰਿਟਸ ਤੇ ਉਹਨਾਂ ਦਾ ਕੰਕਲੂਡ ਕੀਤਾ ਜਾਵੇ। ਥੈਂਕ ਯੂ। ਕਿਹੜਾ ਪਰਜਿੰਦਰ ਪਾਸਲੇ ਅਰੇਸਟਾ ਫਿਲਹਾਲ ਵੀ ਜਿਹੜੀ ਫੇਰ ਕਰ ਦਿੱਤੀ ਗਈ ਹੈ। ਇਹਦੇ ਲਈ ਕੋਈ ਕਮੈਂਟ ਨਹੀਂ ਹੈਗਾ ਅਸੀਂ ਇੱਕ ਵਾਰੀ ਵੈਰੀਫਾਈ ਕਰਾਂਗੇ ਫਿਰ ਦੱਸਾਂਗੇ। ਥੈਂਕ ਯੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਸਾਂਝਾ ਟੀਵੀ ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ ਪਾਸਟਰ ਪਰਜਿੰਦਰ ਜਿਹਦੀਆਂ ਕਿ ਬੀਤੇ ਦਿਨੋਂ ਤੋਂ ਕਾਫੀ ਮੁਸ਼ਕਲਾਂ ਵਧੀਆਂ ਹੋਈਆਂ ਲਹਿੰਦੇ ਹੱਕ ਦੇ ਵਿੱਚ ਵੱ ਕਿੰਸਾਫ ਦੀ ਕੋਹਾਰ ਲਗਾਈ ਜਾ ਰਹੀ ਹੈ بار بار ਇਹ ਗੱਲ ਆਖੀ ਜਾ ਰਹੀ ਹੈ ਜੋ ਦਿੱਕਤਾਂ ਪਰੇਸ਼ਾਨੀਆਂ ਜੋ ਇਸ ਸਮੇਂ ਪ੍ਰੋਬਲਮਸ ਪਾਸਟਰ ਪਰਜੰਦਰ ਨੂੰ ਸਹਣੀਆਂ ਪੈ ਰਹੀਆਂ ਨੇ ਕਿਉਂਕਿ ਮਾਮਲਾ ਪਹਿਲਾਂ ਇੱਕ ਲੜਕੀ ਵੱਲੋਂ ਛੇੜਖਾਨੀ ਦਾ ਦਰਜ ਕਰਵਾਇਆ ਜਾਂਦਾ ਉਸ ਤੋਂ ਬਾਅਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਸ਼ਰਿਆਮ ਇੱਕ ਔਰਤ ਨੂੰ ਮਾਰਿਆ ਜਾਂਦਾ ਥੱਪੜ ਮਾਰਿਆ ਜਾਂਦਾ ਤਾਂ ਇਸ ਤੋਂ ਬਾਅਦ ਚਰਚਾਵਾਂ ਛਿੜ ਜਾਂਦੀਆਂ ਨੇ ਵਿਵਾਦ ਛਿੜ ਜਾਂਦਾ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਐਕਸ਼ਨ ਲੈਣਾ ਪੈਂਦਾ ਹੈ ਮਹਿਲਾ ਕਮਿਸ਼ਨ ਵੀ ਜਿਹੜਾ ਉਹ ਇੱਕ ਐਕਸ਼ਨ ਮੋਰ ਦੇ ਵਿੱਚ ਨਜ਼ਰ ਆਉਂਦਾ ਹੈ ਹਾਲਾਂਕਿ ਜੇ ਸਮਰਥਕਾਂ ਦੀ ਗੱਲ ਕਰੀਏ ਤਾਂ ਉਹ ਇਹ ਦਾਵਾ ਕਰ ਰਹੇ ਨੇ ਵੀ ਉਹ ਫੇਕ ਬਣਾਈਆਂ ਗਈਆਂ ਨੇ ਕੁਝ ਹੋਰ ਇਹ ਅੰਦਰੂਨੀ ਜਿਹੜੀਆਂ ਚੀਜ਼ਾਂ ਨੇ ਉਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿਉਂਕਿ ਸਮਰਥਕ surjit thappar ਵੀ ਇਸ ਧਰਨੇ 'ਚ ਮੌਜੂਦ ਸੀ ਜਿਨ੍ਹਾਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਕੇ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਸੋ ਇੱਕ ਵਾਰ ਫਿਰ ਤੋਂ ਦੱਸ ਕਰਨ ਦੱਸ ਦਿੰਦੇ ਆ ਪਾਸਟਰ ਭਜਿੰਦਰ ਸਿੰਘ ਇਹ ਮੁਸ਼ਕਲਾਂ ਦੇ ਵਿੱਚ ਵਾਤਾਵਰ ਹੋ ਰਿਹਾ ਪਰ ਸਮਰਥਕਾਂ ਦੇ ਵਿੱਚ ਭਾਰੀ ਰੋਸ ਮੁਹਾਲੀ ਦੇ ਵਿੱਚ ਵੱਡਾ ਧਰਨਾ ਲਗਾਇਆ ਗਿਆ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਨੇ ਕੀ ਕੀਤਾ ਉਸ ਮੌਕੇ ਆ ਕੇ ਤੇ surjit thappar ਉਹਨਾਂ ਨੇ ਇਸ ਮਾਮਲੇ ਬਾਰੇ ਕੀ ਕਿਹਾ ਆਓ ਤੁਹਾਨੂੰ ਬੰਨੋ ਕੀ ਫੈਸਲਾ ਆਇਆ ਉਹ ਜਿਹਨੂੰ ਚੱਲਣ ਦਿੱਤਾ ਜੀ ਫੈਸਲਾ ਜੀ ਦੇਖੋ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਜੋ ਅਸੀਂ 25 2 25 ਫਰਵਰੀ 2025 ਨੂੰ ਜਿਹੜਾ ਅਸੀਂ ਜਿਹੜਾ ਜਿਹੜੇ ਰਣਜੀਤ ਕੌਰ ਉਹਦੇ ਸਾਥੀਆਂ ਨਾਲ ਜਿਹੜੀ ਚਰਚਾ ਚੋਰੀ ਕੀਤੀ ਸੀ ਉਦੇ ਸਬੰਧ ਦੇ ਵਿੱਚ ਅਸੀਂ ਇਹੀ ਮੰਗ ਪ੍ਰਸ਼ਾਸਨ ਅੱਗੇ ਕੀਤੀ ਵੀ ਉਹਨਾਂ ਤੇ ਤੁਰੰਤ ਜਿਹੜਾ ਪਰਚਾ ਦਰਜ ਕੀਤਾ ਜਾਵੇ ਕਿਉਂਕਿ ਇੱਕ ਮੰਥ ਹੋ ਗਿਆ ਆ ਲੇਕਿਨ ਉਲਟਾ ਉਹਨਾਂ ਨੇ ਹੀ ਸਾਡੇ ਤੇ ਇੱਕ ਝੂਠਾ ਪਰਚਾ ਜਿਹੜਾ ਦਰਜ ਕਰਾਇਆ ਉਹਦੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਆ ਵੀ ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ ਕਿਉਂਕਿ ਪ੍ਰੋਫਿਟ ਜੀ ਦੀ ਆਲਰੇਡੀ ਜਿਹੜੀ ਆ ਏਅਰਪੋਰਟ ਦੇ ਵਿੱਚ ਜਿਹੜਾ ਆ 28 ਤਰੀਕ ਆ 28 ਤਰੀਕ ਤੋਂ ਪਹਿਲਾਂ ਇਹੋ ਜੀਆਂ ਇਦਾਂ ਦੀਆਂ ਮੰਨ ਘੜਤ ਕਹਾਣੀਆਂ ਬਣਾ ਕੇ ਇਹ ਮਤਲਬ ਜਿਹੜਾ ਇੱਕ ਉਹਨਾਂ ਦੇ ਕੇਸ ਉੱਤੇ ਮੂਰਾ ਪ੍ਰਭਾਵ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਲੇਕਿਨ ਅਸੀਂ ਇਹੀ ਪ੍ਰਸ਼ਾਸਨ ਨੂੰ ਕਿਹਾ ਆ ਪ੍ਰਸ਼ਾਸਨ ਨੇ ਵੀ ਸਾਨੂੰ ਭਰੋਸਾ ਦਿਵਾਇਆ ਆ ਵੀ ਅਸੀਂ ਜਿਹੜਾ ਵੀ ਇਸ ਕੇਸ ਦੀ ਪ੍ਰੋਪਰ ਇਨਵੈਸਟੀਗੇਟ ਪਰ ਲੇਕਿਨ ਅਸੀਂ ਹੁਣ ਵੀ ਕਿਹਾ ਆ ਵੀ ਜਿਹੜਾ ਐਸ ਐਚਓ ਨੂੰ ਜਿਹੜਾ ਹੁਣੇ ਉਹਨਾਂ ਨੂੰ ਲੈਨ ਹਾਜ਼ਰ ਕੀਤਾ ਜਾਵੇ ਇਹ ਜਿਹੜੀ ਅੰਗਲੀ ਵਾਰਤੀ ਗਈ ਆ ਕਿਉਂਕਿ ਐਸ ਐਚਓ ਨੇ ਇਹ ਪਹਿਲਾ ਐਕਸ਼ਨ